ਤੁਸੀਂ ਵਾਪਸ ਆਏ ਤੇਤੀ ਸਾਲ ਬਾਅਦ, ਇਹ ਇੰਨੇ ਸਾਲ ਰਹਿਣ ਤੋਂ ਬਾਅਦ ਔਰ ਕਿਉਂ, ਉਹ ਰੀਜ਼ਨ ਕੀ ਬਣਾ, ਕਿੱਥੇ ਤੁਹਾਨੂੰ ਉਹਨਾਂ ਨੇ ਡਿਟੇਨ ਕਰ ਲਿਆ ਸੀ?
ਉਹ ਰੀਜ਼ਨ ਦਾ ਮੈਨੂੰ ਪਤਾ ਨਹੀਂ, ਸਨ ਫਰਾਂਸਿਸਕੋ ਕੀਤਾ।
ਅੱਛਾ, ਤੁਸੀਂ ਕੰਮ ਤੇ ਸੀਗੇ?
ਨਹੀਂ।
ਘਰੇ?
ਮੈਨੂੰ ਦੋ ਹਜ਼ਾਰ ਬਾਰਾਂ ਤੋਂ ਡਿਪੂਟੇਸ਼ਨ ਲੱਗੀ ਸੀ।
ਅੱਛਾ ਜੀ।
ਤੇ ਹਰੇਕ ਛੇ ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਣ ਜਾਂਦੀ ਸੀ।
ਅੱਛਾ ਜੀ।
ਤੇ ਅੱਠ ਸਤੰਬਰ ਨੂੰ ਮੇਰੀ ਹਾਜ਼ਰੀ ਸੀ।
ਅੱਛਾ ਜੀ।
ਜਦੋਂ ਮੈਂ ਹਾਜ਼ਰੀ ਲਗਾਉਣ ਗਈ ਹਾਂ ਤੇ ਉਹਨਾਂ ਮੈਨੂੰ ਅਰੈਸਟ ਕਰ ਲਿਆ।
ਅੱਛਾ ਜੀ। ਨਹੀਂ, ਕੋਈ ਬਿਨਾਂ ਦੱਸੇ ਤੁਹਾਨੂੰ ਅਰੈਸਟ ਕਰ ਲਿਆ?
ਬਿਨਾਂ ਦੱਸੇ ਤੋਂ।
ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ?
ਨਹੀਂ।
माता जी, कहा जा रहा है कि आपको परिवार से भी नहीं मिलने दिया गया जब आप वापस लौटे।
नहीं। ਨਹੀਂ।
आपने रिक्वेस्ट की थी कि फैमिली से मिलने दिया जाए।
ਜਦੋਂ ਹੁਣ ਸਾਨੂੰ ਮੈਨੂੰ ਡਿਪੋਰਟ ਕੀਤਾ ਨਾ ਦਸ ਬਾਰਾਂ ਦਿਨ ਬਾਅਦ, ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ, ਅਸੀਂ ਟਿਕਟ ਲੈ ਲਈ, ਅਸੀਂ ਖੁਦ ਛੱਡ ਕੇ ਆਵਾਂਗੇ ਤੇ ਤੁਸੀਂ ਨਹੀਂ ਇਸ ਤਰ੍ਹਾਂ ਭੇਜੋ, ਅਸੀਂ ਆਪ ਲੈ ਕੇ ਜਾਵਾਂਗੇ।
ਅੱਛਾ ਜੀ।
ਰ- ਟਿਕਟ ਵੀ ਸ਼ੋਅ ਕੀਤੀ ਉਹਨਾਂ ਨੂੰ, ਪਰ ਉਹਨਾਂ ਸੁਣੀ ਨਹੀਂ।
ਨਹੀਂ, ਦੋ ਹਜ਼ਾਰ ਬਾਰਾਂ ਤੋਂ ਜਦੋਂ ਲੱਗੀ ਸੀ ਫਾਈਲ, ਛੇ ਮਹੀਨੇ ਬਾਅਦ ਤੁਸੀਂ ਜਾਂਦੇ ਸੀ, ਤਾਂ ਇੱਕ ਪ੍ਰੋਸੀਜਰ ਹੁੰਦਾ, ਕਈ ਲੋਕ ਏਦਾਂ ਰਹਿ ਰਹੇ ਆ ਉੱਥੇ ਜੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ, ਤੁਹਾਡੀ ਅਸਾਈਲਮ ਦੀ ਫਾਈਲ ਲੱਗੀ ਹੋਈ ਸੀ?
ਹਮ, ਹਾਂਜੀ।
ਤੇ ਉਹ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ?
ਮੈਂ ਤੁਹਾਨੂੰ ਦੱਸਦੀ ਹਾਂ ਨਾ, ਦੋ ਹਜ਼ਾਰ ਬਾਰਾਂ ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ, ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਹੂੰ। ਅੱਛਾ, ਪਾਸਪੋਰਟ ਨਹੀਂ ਸੀ ਤੁਹਾਡਾ?
ਪਾਸਪੋਰਟ ਨਹੀਂ ਸੀ, ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। ਛੇ ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਸੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, I D C, licence ਸੀ, ਸਾਰਾ ਕੁਝ ਹੀ ਮੇਰੇ ਕੋਲ।
ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰ ਰਹੇ ਸੀ, ਕਿ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਅਹ, ਜਿਨ੍ਹਾਂ ਨੂੰ ਮਤਲਬ ਡਿਪੋਰਟ ਨਹੀਂ ਕੀਤਾ, ਜਾਂ ਜਿਹੜੇ ਉਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਕਿਉਂ ਜੇ- ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ, ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ।
ਨਹੀਂ, ਤੁਹਾਡਾ ਕੇਸ ਆਲਰੇਡੀ ਚੱਲ ਰਿਹਾ ਸੀ, ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ।
ਵਕੀਲ ਤੇ ਮੈਂ ਹੁਣ ਕੀਤਾ ਨਾ।
ਅੱਛਾ ਜੀ।
ਇੱਕ ਮਾਤਾ ਜੀ ਹੋਰ ਗੱਲਾਂ ਚੱਲ
ਲੇਕਿਨ ਜਿਹੜਾ
ਯੂ ਐਸ ਗਵਰਨਮੈਂਟ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਮੈਂ ਕੀ ਦੱਸਾਂ, ਉਹ ਕਿਸੇ ਨਹੀਂ ਹੋਣ ਦੇਣਾ।
ਤੁਹਾਨੂੰ ਹੱਥ ਕੜੀਆਂ ਲਗਾਈਆਂ
ਹਾਂਜੀ।
ਕਿਸੇ ਨਾਲ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਮਾਤਾ ਜੀ, ਜਿਹੜਾ ਤੁਹਾਨੂੰ ਉੱਥੇ ਰੱਖਿਆ ਗਿਆ, ਕੁਝ ਜਿਹੜਾ ਟਾਈਮ ਰੱਖਿਆ ਗਿਆ, ਤੁਹਾਨੂੰ ਕਹਿੰਦੇ ਹੱਥ ਕੜੀਆਂ ਲਾਈਆਂ ਸੀ ਜਾਂ ਤੁਹਾਨੂੰ
ਸਾਹਮਣੇ ਦੇਖੋ, ਸਾਹਮਣੇ, ਸਾਹਮਣੇ।
ਇਹ ਸੀ।
ਬੈਠਣ ਨੂੰ ਕੁਛ ਮਿਲ ਰਿਹਾ ਸੀ, ਸੌਣ ਨੂੰ ਉੱਥੇ ਮਿਲ ਰਿਹਾ ਸੀ, ਜੋ ਇੱਕ ਮੁੱਢਲੀ ਸਾ- ਸਹੂਲਤ ਹੁੰਦੀ ਹੈ, ਅਸੀਂ ਕਹਿ ਦਈਏ ਕਿ
ਕੋਈ ਦਵਾਈਆਂ ਵਗੈਰਾ ਤੁਹਾਨੂੰ ਮਿਲਦੀਆਂ?
ਉਹਦੇ ਵਿੱਚ ਵੀਰ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ,
ਜੀ,
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਾਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੀ ਦੋਨੋਂ ਚੇਂਜ ਹੋਈਆਂ।
ਠੀਕ ਹੈ, ਇੱਧਰ ਠੀਕ ਹੈ ਯਾਰ।
ਠੀਕ ਜੀ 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 ਜੀ
ਯਾਰ ਚੁੱਪ ਰਹੋ।
जी मा- जी जी जी
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ।
ਅੱਛਾ ਜੀ।
ਰਾਤ ਭਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ ਕੋਈ, ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ, ਜਿਵੇਂ ਸਟੀਲ ਦੀ ਹੁੰਦੀ ਹੈ, ਉਹਦੇ 'ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ ਅੱਠ ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿਜਨੋ। ਫਰਿਜਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲੈ ਆਏ ਬੇਕਰਸਫੀਲਡ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ ਤਿੰਨ ਵਜੇ।
ਤੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ?
ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ।
ਅੱਛਾ ਜੀ।
ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰਸਫੀਲਡ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਇੱਕ ਮਾਤਾ ਜੀ, ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ, ਖਸਖਸ ਵਾਲੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ, ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ। ਤੁਸੀਂ ਕੀ ਦੇਖਿਆ ਹੁਣ ਤੱਕ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਆਪਣੇ ਬਾਰੇ ਪਤਾ।
ਜਦੋਂ ਤੁਸੀਂ ਜਹਾਜ਼ 'ਚ ਬੈਠੇ ਤੇ ਹੱਥਕੜੀ ਕਹਿੰਦੇ ਲਾਤੀ ਸੀ, ਖਾਣਾ ਨਹੀਂ ਖਾਣ ਦਿੱਤਾ ਗਿਆ।
ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ ਸਾਰਾ ਕੁਝ ਆਮ ਆਦਮੀ ਭੁਗਤਣਾ ਪੈ ਰਿਹਾ।
ਹੱਥ ਘੜੀਆਂ ਮੈਨੂੰ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਹਾਂਜੀ। ਤੁਸੀਂ ਕਿਹਾ ਨਹੀਂ ਕਿ ਮੈਂ ਇੰਨੀ ਓਲਡ ਆ, ਮੈਂ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ?
माता जी, आपने कहा कि
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन नहीं।
जी जी।
ਅੱਛਾ ਜੀ।
वो देते थे ब्रेड, सैंडविच, टर्की, बीफ, ऐसा, वो मैं खाती नहीं।
ਪਰ ਜਿਹੜਾ ਤੁਹਾਨੂੰ ਤੁਹਾਨੂੰ ਜਦੋਂ ਅਰੈਸਟ ਕੀਤਾ ਗਿਆ, ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ?
ਕਿੰਨੇ ਕਿੰਨੇ ਦਿਨ ਭੁੱਖੇ ਰਹੇ ਜੀ ਤੁਸੀਂ?
ਕਿਉਂਕਿ ਤੁਸੀਂ ਉੱਥੇ ਇਹ ਤਾਂ ਪੁੱਛ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, ਤੇਤੀ ਸਾਲ ਤੋਂ ਉੱਥੇ ਸੀਗੇ।
ਕਿਉਂਕਿ ਤੁਸੀਂ ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ।
ਉਹ ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ।
ਤੁਹਾਡੇ ਨਾਲ ਉਸ ਪਲੇਨ 'ਚ ਕਿੰਨੇ ਕੁ ਲੋਕ ਸੀਗੇ ਜੀ ਜਿਸ ਪਲੇਨ 'ਚ ਤੁਸੀਂ
ਉਹ ਕਾਗਜ਼ ਡਾਕੂਮੈਂਟ ਤਾਂ ਤੁਸੀਂ ਦਿੱਤੇ ਹੋਣੇ ਆਪਣੇ ਕਿ ਮੈਂ।
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਆਏ ਹੋ?
ਅੱਛਾ।
ਹਾਂ,
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ ਜੀ?
ਉਹ 'ਚ ਇੱਕ ਸੌ ਬੱਤੀ ਲੋਕ ਸੀ।
ਤੇ ਉਹ ਸਾਰੇ India ਦੇ ਹੀ ਸੀ ਜਾਂ ਕਿਸੇ ਹੋਰ ਕੰਟਰੀ ਦੇ ਵੀ ਸਾਰੇ?
ਇਹ ਪੰਦਰਾਂ ਕੁ ਕੋਲੰਬੀਆ ਦੇ ਸੀ,
ਓਕੇ।
ਪਲੇਨ
ਉਸ ਟਾਈਮ ਵੀ ਹੱਥਕੜੀਆਂ ਸੀ ਤੁਹਾਡੇ?
ਬਾਕੀ ਸਾਰੇ ਇੰਡੀਅਨ ਸੀ।
ਪਲੇਨ 'ਚ ਵੀ ਹੱਥ ਕੜੀਆਂ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥ ਕੜੀਆਂ।
ਪਲੇਨ 'ਚ ਹੱਥਕੜੀਆਂ ਸੀ?
ਅੱਛਾ।
ਉਹ ਵੀ ਦੋ ਆਫਿਸਰ ਚੰਗੇ ਸੀ। ਜਦ ਮੈਨੂੰ ਬੇਕਰਸਫੀਲਡ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫਿਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਯਾਨੀ ਕਿ ਜਦੋਂ ਤੁਸੀਂ India ਆਏ ਤਾਂ ਹੱਥਕੜੀ ਨਹੀਂ ਸੀ,
ਨਹੀਂ ਮੈਨੂੰ ਨਹੀਂ, ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ, ਬਾਕੀ ਸਭ ਦੇ ਲੱਗੀਆਂ ਸੀ,
ਬਾਕੀਆਂ ਦੇ ਲੱਗੀਆਂ ਹੋਈਆਂ ਸੀ?
ਬਾਕੀ ਲੱਗੀ ਹੋਈ ਸੀ।
माता जी, अब आ, आगे की क्या लड़ाई आपकी है?
ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ ਸੀ।
आप वापस जाना चाहती है, यहीं रहना चाहती है, आप क्या करें?
ਹੁਣ ਤੁਸੀਂ ਐਡਵੋਕੇਟ ਵੀ ਹਾਇਰ ਕੀਤਾ ਹੈ।
ਮੇਰੀ ਫੈਮਿਲੀ ਵਾਹ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ ਆ।
ਹੂੰ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਯਾਦ ਕਰਦੀਆਂ ਨੇ।
जी जी। तो
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਨੀ, ਮੈਂ ਗੱਲ ਨਹੀਂ ਕਰ ਸਕਦੀ।
ਕਿਉਂ ਮੈਂ ਪਾਲਿਆ ਉਹਨਾਂ ਨੂੰ ਮੈਂ ਹੀ।
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਲੀਗਲ ਉੱਥੇ ਰਹਿ ਰਹੇ ਨੇ ਤਾਂ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸਿਊ ਕਰਨਾ ਹੈ?
ਹਾਂਜੀ। ਦੀਪਕ ਆਹਲੂਵਾਲੀਆ ਗਿਆ। ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ।
ਅੱਛਾ।
ਹਾਂ।
ਉਹ ਯੂ ਐਸ ਏ ਚ ਨੇ?
ਉਹ ਮੈਨੂੰ ਤੇ ਉਹ- ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡੇ ਇਹ ਨਹੀਂ ਹੈਗਾ ਵੀ ਮੈਂ, ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਲਾਇਰ ਹਾਂ। ਤੁਸੀਂ, ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੀ। ਮੈਂ ਜਿੰਨੀ ਮੈਨੂੰ ਇਹੀ ਕਹਿੰਦਾ ਬੀਜੀ ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ, ਛੱਡਦਾ ਨਹੀਂ ਮੈਂ।
मैम, गवर्नमेंट ऑफ India से क्या मांग करते हैं आप?
ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਅਰਸੇ ਤੋਂ ਦੇਖਿਆ ਜਾਵੇ। ਤੁਸੀਂ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ। ਕੀ ਲੱਗਦਾ ਹੈ ਸਖਤੀ ਦੇ ਪਿੱਛੇ?
Trump.
Trump.
Bharat ਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ, ਸਫੀਸ਼ੀਐਂਟ ਮੰਨਦੇ ਹੋ ਇਸ ਚੀਜ਼ ਨੂੰ?
ਨਹੀਂ, ਕਾਨੂੰਨੀ ਕੋਈ ਨਹੀਂ।
ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ Trump ਦਾ, ਉਸ ਤੋਂ ਬਾਅਦ ਸਾਰਾ ਕੁਝ ਇਹ ਦੇਖਣ ਨੂੰ ਮਿਲਿਆ? ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਹਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ ਨੂੰ।
ਪਹਿਲਾਂ ਥੋੜਾ ਘੱਟ ਸੀ, ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ
ਕਿਉਂਕਿ ਜੋ ਬਾਈਡਨ ਸੀ ਜਦੋਂ, ਉਸ ਟਾਈਮ ਤਾਂ ਬਹੁਤ ਜਾਣੇ ਜਾ ਰਹੇ ਸੀ, ਉਸ ਟਾਈਮ ਫੋਰਨ ਪਾਲਿਸੀ ਉਹਨਾਂ ਦੀ ਥੋੜੀ ਜਿਹੀ ਲੀਨੀਅੰਟ ਸੀ।
ਪਹਿਲਾਂ ਮੈਂ ਬਾਨਵੇਂ ਦੀ ਉੱਥੇ ਆ, ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ, ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ।
ਹੂੰ
ਮੈਂ
ਇਹ ਪਿਛਲੇ ਤਿੰਨ ਚਾਰ ਸਾਲ ਜਦੋਂ Trump ਨੇ ਦੁਬਾਰੇ ਰਿਪੀਟ ਕੀਤਾ, ਕਿਉਂਕਿ ਉਹਦੀ ਕੰਪੇਨਿੰਗ ਦਾ ਵੀ ਇਹ ਹਿੱਸਾ ਸੀ, ਉਹ ਲਗਾਤਾਰ ਕਹਿੰਦਾ ਕੰਪੇਨਿੰਗ 'ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ
ਆ ਹੁਣ ਇੱਕ ਸਾਲ ਤੋਂ ਜ਼ਿਆਦਾ ਹੋਇਆ।
ਇਹ ਜੀ ਗੱਲ ਹੈ, ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ, ਹੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਥੇ ਮਿਲਦੇ ਹੋਣੇ ਜਾਂ ਕੋਈ ਵੀ ਇਦਾਂ ਦੀ ਕਾਰਵਾਈ ਤੁਹਾਨੂੰ ਲੱਗਦਾ ਕਿਸੇ ਹੋਰ ਨਾਲ ਹੋਈ? ਕਿਉਂਕਿ ਬਾਕੀ ਤਾਂ ਚਲੋ ਦੋ ਤਿੰਨ ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਲੀਗਲ ਚੱਲਦੇ ਡੋਂਕੀ ਦੇ ਰੂਟ।
ਨਹੀਂ, ਅੱਜ ਕੱਲ ਉੱਥੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ।
ਹਾਂਜੀ।